ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਟਰੱਕ ਡਰਾਈਵਰ ਭਰਾਵਾਂ ਨੂੰ ਸਲੂਟ ਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਸਾਰਿਆਂ ਨੂੰ ਰਾਮ ਰਾਮ ਜੀ। ਵੀਰ ਜੀ, ਕੱਲ੍ਹ ਦੀ ਗੱਲ ਆ, ਆਪਣਾ ਚਮਕੌਰ ਸਿੰਘ ਬਾਈ ਆ, ਉਹਦੀ ਆਪਣੀ ਗੱਡੀ ਆ, ਉਹਦੀ ਆਪਣੀ ਗੱਡੀ ਆ। ਵੇਖੋ, ਉਹਨੇ ਰੁਪਈਆ ਪੱਚੀ ਤੀਹ ਲੱਖ ਲਾਇਆ ਗੱਡੀ ਤੇ। ਉਹ ਵੀਰ ਮਹਾਰਾਸ਼ਟਰ ਚੋਂ ਪਿਆਜ਼ ਭਰ ਕੇ ਲੁਧਿਆਣੇ ਦੇ ਆਇਆ ਸੀ। ਲੁਧਿਆਣੇ ਜਦੋਂ ਆਇਆ, ਉਹਨੇ ਮਾਲ ਖਾਲੀ ਕੀਤਾ। ਚਲੋ ਪਿੱਛੋਂ ਭੁਲੇਖੇ ਨਾਲ ਕਿਤੇ ਤੋੜੇ ਚਾਰ ਜਿਹੜੇ ਸੀ ਉਹ ਕਿਤੇ ਉਹਨਾਂ ਕੋਲੋਂ ਘੱਟ ਪੈ ਗਏ ਗੱਡੀ 'ਚ। ਇੱਥੇ ਆ ਕੇ ਵਜਨ ਪੂਰਾ, ਤੋੜਿਆਂ ਦੀ ਗਿਣਤੀ ਘੱਟ ਸੀਗੀ। ਵਜਨ ਗੱਡੀ 'ਚ ਪੂਰਾ, ਤੋੜਿਆਂ ਦੀ ਗਿਣਤੀ ਘੱਟ ਸੀ, ਚਾਰ ਤੋੜੇ ਘੱਟ ਗਏ। ਚਾਰ ਤੋੜੇ ਘਟਣ ਤੋਂ ਬਾਅਦ ਉਸੇ ਡਰਾਈਵਰ ਨੂੰ, ਜਦ ਕਿ ਉਹ ਮੋਟਰ ਮਾਲਕ ਵੀ ਆ ਤੇ ਉਹ ਡਰਾਈਵਰ ਵੀ ਆ, ਉਸ ਬੰਦੇ ਨੂੰ ਕੱਲ੍ਹ ਉਹਨਾਂ ਨੇ ਕੁੱਟਿਆ, ਹੱਥੀਂ ਪਏ ਉਹਦੇ, ਉਹਨੂੰ ਮਾਰਿਆ ਕੁੱਟਿਆ, ਗਾਲੀ ਗਲੋਚ ਕੀਤੀ ਤੇ ਫੇਰ ਉਹਨੂੰ ਭਾੜਾ ਦਵਾਇਆ ਸ਼ਾਮਾਂ ਸ਼ਾਮ ਨੂੰ। ਉਹਨੂੰ ਸ਼ਾਮ ਨੂੰ ਫਿਰ ਉੱਥੋਂ ਭਾੜਾ ਮਿਲਿਆ। ਚਲੋ ਗੱਲਬਾਤ ਕੀਤੀ ਆਪਣੇ ਦਵਿੰਦਰ ਦਾਸ ਬਾਬਾ ਜੀ ਨੇ ਜਾਂ ਹੋਰ ਆਪਣੇ ਬੰਦਿਆਂ ਨੇ। ਫਿਰ ਉਹਨਾਂ ਪਿੱਛੇ ਫੋਨ ਕੀਤਾ, ਉਹ ਕਹਿੰਦੇ ਜੀ ਤੋੜੇ ਚਾਰ ਇੱਥੇ ਹੀ ਪਏ ਆ ਮਹਾਰਾਸ਼ਟਰ 'ਚ। ਹੁਣ ਮੈਨੂੰ ਇਹ ਦੱਸੋ ਵੀ ਜਿਹੜਾ ਇੱਕ ਮੋਟਰ ਮਾਲਕ ਵੀ ਆ, ਡਰਾਈਵਰ ਵੀ ਆ, ਉਹਨੇ ਰੁਪਈਆ ਪੱਚੀ ਤੀਹ ਲੱਖ ਚਾਲੀ ਲਾਇਆ ਹੋਊਗਾ ਨਾ ਗੱਡੀ ਤੇ, ਤੇ ਉਹਨੂੰ ਆ ਕੇ ਇੱਥੇ ਲੁਧਿਆਣੇ ਦਿਨ ਰਾਤ ਗੱਡੀ ਚਲਾ ਕੇ ਧੱਕੇ ਪਏ ਆ। ਇਹ ਕਿੱਧਰ ਦਾ ਨਿਆਂ ਯਾਰ, ਕਿੱਧਰ ਦਾ ਕਾਨੂੰਨ ਆ? ਤੇ ਕਿਹੜੇ ਪਾਸਿਓਂ ਡਰਾਈਵਰ ਖੁਸ਼ਹਾਲ ਆ ਤੇ ਕਿਹੜੇ ਪਾਸਿਓਂ ਡਰਾਈਵਰ ਆਪਣੇ ਜਸ਼ਨ ਮਨਾਵੇ? ਅਸੀਂ ਇਸੇ ਕਰਕੇ ਕਹਿੰਦੇ ਆ, ਇਸੇ ਕਰਕੇ ਕਹਿੰਦੇ ਆ ਕਿ ਡਰਾਈਵਰ ਦੀ ਕੋਈ ਇੱਜ਼ਤ ਨਹੀਂ ਆ। ਜਿਹੜਾ ਮੋਟਰ ਮਾਲਕ ਆ, ਆਪ ਗੱਡੀ ਚਲਾਉਂਦਾ ਜਾਂ ਉਹ ਦੋ ਤਿੰਨ ਗੱਡੀਆਂ ਦਾ ਮੋਟਰ ਮਾਲਕ ਆ, ਗੱਡੀ ਦੇ ਵਿੱਚ ਬਹਿ ਕੇ ਵੇਖੇ, ਉਹਦੀ ਵੀ ਕੋਈ ਇੱਜ਼ਤ ਨਹੀਂ ਆ ਜਿਹਨੇ ਕਰੋੜ ਰੁਪਈਆ ਲਾਇਆ ਹੋਵੇ। ਇੱਕ ਟਰਾਂਸਪੋਰਟੇਸ਼ਨ ਇਹੋ ਜਿਹੀ ਲੈਣਾ, ਜੇ ਕਰੋੜ ਰੁਪਈਆ ਦੋ ਕਰੋੜ ਵੀ ਤੁਸੀਂ ਲਾ ਦਿੰਦੇ ਹੋ ਤੇ ਤੁਹਾਡੀ ਕਦਰ ਜ਼ੀਰੋ ਆ, ਕੋਈ ਕਦਰ ਨਹੀਂ। ਜਦ ਕਿ ਪੂਰੀ ਦੇਸ਼ ਦੀ ਅਰਥ ਵਿਵਸਥਾ ਨੂੰ ਚਲਾਉਣ ਵਿੱਚ ਪੂਰਾ ਤੁਹਾਡਾ ਸਹਿਯੋਗ ਆ, ਨੜਿਨਵੇਂ ਪਰਸੈਂਟ ਹੱਥ ਆ ਇੱਕ ਡਰਾਈਵਰ ਦਾ, ਉਹਦੇ ਮੋਟਰ ਮਾਲਕ ਦਾ, ਦੇਸ਼ ਦੀ ਅਰਥ ਵਿਵਸਥਾ ਨੂੰ ਚਲਾਉਣ ਦੇ ਵਿੱਚ ਨੜਿਨਵੇਂ ਪਰਸੈਂਟ ਹੱਥ ਆ, ਪਰ ਕਦਰ ਜ਼ੀਰੋ ਆ। ਲੱਖਾਂ ਰੁਪਈਆਂ ਦੀਆਂ ਗੱਡੀਆਂ ਚਲਾਉਣ ਵਾਲੇ ਤੇ ਲੈਣ ਵਾਲਿਆਂ ਦੀ ਕਦਰ ਅੱਜ ਜ਼ੀਰੋ ਆ, ਕੋਈ ਬੋਲਦਾ ਨਹੀਂ। ਇਸ ਕਰਕੇ ਅਸੀਂ ਕਹਿੰਦੇ ਆ ਡਰਾਈਵਰ ਡੇ ਅਸੀਂ ਮਨਾਉਣਾ। ਜਿਹੜੇ ਮਨਾਉ ਰਹੇ ਆ, ਜਿਹੜੇ ਮਨਾ ਰਹੇ ਨੇ, ਉਹਨਾਂ ਨੂੰ ਧੰਨਵਾਦ, ਤੁਸੀਂ ਮਨਾਓ, ਅਸੀਂ ਤੁਹਾਡਾ ਵਿਰੋਧ ਨਹੀਂ ਕਰਦੇ। ਪਰ ਡਰਾਈਵਰ ਜਿਹੜਾ ਵਾ ਉਹ ਡਰਾਈਵਰ ਡੇ ਮਨਾਊਗਾ ਕਾਲੀਆਂ ਝੰਡੀਆਂ ਲਾ ਕੇ। ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ, ਅਸੀਂ ਕਿਸੇ ਦੇ ਵਿਰੋਧੀ ਨਹੀਂ, ਅਸੀਂ ਕਿਸੇ ਦੇ ਰੰਗ 'ਚ ਭੰਗ ਨਹੀਂ ਪਾਉਂਦੇ।
ਪਰ ਅਸੀਂ ਇਹ ਕਹਿੰਦੇ ਆ ਕਿ ਡਰਾਈਵਰੋ, ਡਰਾਈਵਰ ਡੇ ਮਨਾਓ, ਪਰ ਕਾਲੀਆਂ ਝੰਡੀਆਂ ਲਾ ਕੇ ਮਨਾਓ, ਤਾਂ ਜੋ ਡਰਾਈਵਰ ਸਰਕਾਰ ਨੂੰ ਪਤਾ ਲੱਗ ਸਕੇ ਕਿ ਡਰਾਈਵਰ ਪ੍ਰਸ਼ਾਸਨ, ਡਰਾਈਵਰ ਜਿਹੜਾ ਇਹ ਦੁਖੀ ਆ, ਸ਼ਾਸਨ ਪ੍ਰਸ਼ਾਸਨ ਤੋਂ ਵੀ ਦੁਖੀ ਆ। ਆਰਟੀਓ ਕਰਮਚਾਰੀ ਮਾਰਦੇ, ਕੁੱਟਦੇ, ਗਾਲੀ ਗਲੋਚ ਕਰਦੇ, ਚੈੱਕ ਪੋਸਟਾਂ ਦੇ ਉੱਤੇ ਨਜਾਇਜ਼ ਵਸੂਲੀ ਕੀਤੀ ਜਾਂਦੀ ਆ। ਅੱਜ ਵੀ ਡਰਾਈਵਰ ਜਿਹੜੇ ਆ ਦਿਨ ਰਾਤ ਲੁੱਟੇ ਜਾ ਰਹੇ ਨੇ, ਰੋਡਾਂ ਦੇ ਉੱਤੇ ਮਾਰੇ ਜਾ ਰਹੇ ਨੇ। ਕੋਈ ਸੁਣਵਾਈ ਨਹੀਂ, ਕੋਈ ਗੌਰ ਨਹੀਂ ਕਰਦੀ ਗੌਰਮੈਂਟ ਕਿਸੇ ਵੀ ਸਟੇਟ ਦੀ। ਤੇ ਤੁਸੀਂ ਦੱਸੋ ਵੀ ਫਿਰ ਅਸੀਂ ਆਵਾਜ਼ ਜਿਹੜੀ ਚੁੱਕ ਰਹੇ ਹਾਂ ਗਲਤ ਆ? ਕਿ ਸਾਨੂੰ ਫਿਰ ਰੋਸ ਨਹੀਂ ਜਤਾਉਣਾ ਚਾਹੀਦਾ ਇਹਨਾਂ ਸਰਕਾਰਾਂ ਤੇ? ਕਿਹੜੇ ਪਾਸਿਓਂ ਡਰਾਈਵਰ ਖੁਸ਼ਹਾਲ ਆ, ਮੈਨੂੰ ਦੱਸ ਦਿਓ। ਬਾਕੀ ਬਈ ਮੁਬਾਰਕਾਂ ਜਿਹੜੇ ਮਨਾਉਂਦੇ ਆ ਮਨਾਉਣ, ਪਰ ਮੈਂ ਆਪਣੇ ਪੂਰੇ ਭਾਰਤ ਦੇ ਡਰਾਈਵਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਮੈਂ ਹਿੰਦੀ 'ਚ ਵੀ ਡਿਬੇਟ ਪਾ ਚੁੱਕਾ, ਲਿਖ ਕੇ ਪਾ ਚੁੱਕਾ, ਬੋਲ ਕੇ ਪਾ ਚੁੱਕਾ, ਵੀਡੀਓ ਬਣਾ ਕੇ ਵੀ ਪਾ ਚੁੱਕਾ ਕਿ ਅਸੀਂ ਕਾਲੀਆਂ ਝੰਡੀਆਂ ਲਾ ਕੇ ਮਨਾਉਣਾ। ਉਹ ਡਰਾਈਵਰ ਸਹਿਮਤ ਨੇ। ਕੋਈ ਵੀ ਡਰਾਈਵਰ ਜਿਹੜਾ ਅਸਲੀ ਡਰਾਈਵਰ ਆ, ਉਹ ਬੰਦਾ ਇਸ ਚੀਜ਼ ਦੇ ਨਾਲ ਕਦੇ ਵੀ ਵਿਰੋਧ ਨਹੀਂ ਇਸ ਚੀਜ਼ ਦਾ ਕਰਦਾ। ਉਹ ਕਹਿੰਦਾ ਅਸੀਂ ਲਾਵਾਂਗੇ ਝੰਡੀਆਂ। ਪਾਲੀ ਬਾਈ ਪ੍ਰਧਾਨ ਬਠਿੰਡੇ ਤੋਂ, ਉਹਨੇ ਵੀ ਐਲਾਨ ਕੀਤਾ ਤੇ ਆਪਣੇ ਇੰਦਰਜੀਤ ਸਿੰਘ ਉੱਪਲ ਜਨ ਸੇਵਾ ਡਰਾਈਵਰ ਪਾਰਟੀ ਦਾ ਪ੍ਰਧਾਨ, ਉਹਨੇ ਵੀ ਐਲਾਨ ਕੀਤਾ। ਆਲ ਓਵਰ ਇੰਡੀਆ ਦੇ ਵਿੱਚ ਸੰਸਥਾਵਾਂ ਨੇ ਇਸ ਚੀਜ਼ ਦਾ ਐਲਾਨ ਕੀਤਾ ਔਰ ਪੋਸਟਾਂ ਵੀ ਪਾਈਆਂ ਕਿ ਸਤਾਰਾਂ ਸਤੰਬਰ ਨੂੰ ਡਰਾਈਵਰ ਡੇ ਕਾਲੀਆਂ ਝੰਡੀਆਂ ਲਾ ਕੇ ਮਨਾਇਆ ਜਾਵੇ। ਅਸੀਂ ਕੋਈ ਕਿਸੇ ਦੇ ਵਿਰੋਧੀ ਨਹੀਂ, ਦੇਸ਼ ਦਰੋਹੀ ਨਹੀਂ ਹੈਗੇ ਕਿ ਜਿਹੜਾ ਸਾਡੇ ਨਾਲ ਇੰਨਾ ਜ਼ੁਲਮ ਹੋ ਰਿਹਾ ਤੇ ਅਸੀਂ ਬਰਦਾਸ਼ਤ ਕਰੀਏ। ਸੋ ਇੰਨੀ ਬੇਨਤੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।